ਜੋ ਗੁਰੂ ਸਾਹਿਬ ਬਚਨ ਕਰਦੇ ਸੀ, ਉਹਨਾਂ ਬਚਨਾਂ ਨੂੰ Bhayi sati das ji ਫਾਰਸੀ ਵਿੱਚ ਆਪਣੇ ਅੱਖਰਾਂ 'ਚ ਉਕੇਰ ਦਿੰਦੇ ਸੀ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਉਹਨਾਂ ਫਾਰਸੀ ਅੱਖਰਾਂ ਨੂੰ ਗੁਰਮੁਖੀ ਵਿੱਚ ਲਿਖਾ ਲੈਂਦੇ ਸੀ। ਬੰਸਾਵਲੀ ਨਾਮੇ ਨੇ ਲਿਖਿਆ ਹੈ ਕਿ ਬਾਣੀ ਜੋ ਸਾਹਿਬ ਕਰੇ ਉਚਾਰ, ਸੋ ਸਤੀ ਦਾਸ ਨਿਤ ਕਰੇ ਫਾਰਸੀ ਅੱਖਰਾਂ ਵਿੱਚ ਉਤਾਰ। ਤੇ ਬੰਸਾਵਲੀ ਨਾਮੇ 'ਚ ਇਹ ਵੀ ਲਿਖਿਆ ਹੋਇਆ, ਸਿੱਖ ਸ਼ਹਾਦਤਾਂ ਦੀ ਇੰਨੀ ਕੁ ਮਹਾਨ ਉਮਰ ਹੈ ਕਿ ਉਹ ਸਿੱਖ ਸ਼ਹਾਦਤਾਂ ਜਦੋਂ ਹੋਈਆਂ ਸੀ, ਉਹਨਾਂ ਸਿੰਘ ਸ਼ਹੀਦਾਂ ਦੀਆਂ ਸ਼ਹਾਦਤਾਂ ਤੋਂ ਬਾਅਦ ਅੱਜ ਵੀ ਉਹਨਾਂ ਸ਼ਹੀਦ ਸਿੰਘਾਂ ਦਾ ਸਤਿਕਾਰ ਉਵੇਂ ਹੀ ਬਰਕਰਾਰ ਹੈ ਜਿਵੇਂ ਕਿ ਉਹਨਾਂ ਸਮਿਆਂ 'ਚ ਸੀ ਜਦੋਂ ਉਹਨਾਂ ਸਿੰਘ ਸ਼ਹੀਦਾਂ ਦੀ ਸ਼ਹੀਦੀ ਹੋਈ ਸੀ। ਪਰ ਅਸਲ ਗੱਲ ਇਹ ਵੀ ਹੈ ਕਿ ਕਈ ਸਿੰਘ ਸ਼ਹੀਦਾਂ ਦੀਆਂ ਸ਼ਹੀਦੀਆਂ, ਉਹਨਾਂ ਮਹਾਨ ਸਿੰਘਾਂ ਦੀਆਂ ਕੁਰਬਾਨੀਆਂ ਆਪਾਂ ਦਿਲੋਂ ਵਿਸਾਰ ਦਿੰਦੇ ਹਾਂ ਜਾਂ ਅੱਜ ਦੇ ਟਾਈਮ 'ਚ ਆਪਾਂ ਨੂੰ ਯਾਦ ਨਹੀਂ ਹੁੰਦੀਆਂ। ਉਹਨਾਂ ਸਿੰਘ ਸ਼ਹੀਦਾਂ 'ਚੋਂ ਇੱਕ ਸ਼ਹੀਦ Bhayi sati das ji ਵੀ ਨੇ, ਜਿਨ੍ਹਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਉਹਨਾਂ ਮੁਗਲਾਂ ਵੱਲੋਂ, ਜਿਨ੍ਹਾਂ ਮੁਗਲਾਂ ਨੇ, ਜਿਸ ਔਰੰਗਜ਼ੇਬ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਸ਼ਹੀਦੀ ਦੇਣ ਲਈ ਦਿੱਲੀ ਬੁਲਾਇਆ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਔਰੰਗਜ਼ੇਬ ਨੂੰ ਕਿਹਾ ਸੀ ਕਿ ਮੇਰੇ ਨਾਲ ਦਿੱਲੀ 'ਚ ਹੋਰ ਸਿੰਘ ਵੀ ਆਉਣਗੇ, ਪਰ ਔਰੰਗਜ਼ੇਬ ਨੇ ਸਿਰਫ ਤਿੰਨ ਸਿੰਘਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਨਾਲ ਲੈ ਕੇ ਆਉਣ ਦੀ ਇਜਾਜ਼ਤ ਦਿੱਤੀ ਸੀ ਤੇ ਉਹਨਾਂ ਵਿੱਚ ਸੀ Bhayi sati das ji, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ। ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਆਪਾਂ ਪਿਛਲੀ ਵੀਡੀਓਜ਼ 'ਚ ਗੱਲ ਕਰ ਚੁੱਕੇ ਹਾਂ ਤੇ ਜੇ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਚੈਨਲ ਤੇ ਜਾ ਕੇ ਉਹ ਵੀਡੀਓਜ਼ ਤੁਸੀਂ ਜ਼ਰੂਰ ਦੇਖੋ। ਅੱਜ ਇਸ ਵੀਡੀਓ 'ਚ ਗੱਲ ਕਰਦੇ ਹਾਂ ਆਪਾਂ Bhayi sati das ji ਦੀ ਮਹਾਨ ਸ਼ਹੀਦੀ ਬਾਰੇ। Bhayi sati das ji ਨੂੰ ਸ਼ਹੀਦ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ ਡਰਾਵੇ ਦਿੱਤੇ ਗਏ ਤੇ ਇਹ ਕੋਈ ਨਵੀਂ ਗੱਲ ਨਹੀਂ ਸੀ, ਕਿਉਂਕਿ ਜਦੋਂ ਵੀ ਕਿਸੇ ਸਿੰਘ ਨੂੰ ਸ਼ਹੀਦ ਕੀਤਾ ਗਿਆ, ਸ਼ਹੀਦ ਕਰਨ ਤੋਂ ਪਹਿਲਾਂ ਜਾਂ ਤਾਂ ਉਹਨੂੰ ਬਹੁਤ ਜ਼ਿਆਦਾ ਲਾਲਚ ਦਿੱਤੇ ਗਏ ਸੀ ਜਾਂ ਉਹਨੂੰ ਬਹੁਤ ਜ਼ਿਆਦਾ ਡਰਾਵੇ ਦਿੱਤੇ ਗਏ ਸੀ ਕਿ ਤੁਸੀਂ ਸਾਡੇ ਧਰਮ 'ਚ ਆਉਣਾ ਕਬੂਲ ਕਰ ਲਓ, ਮੁਸਲਮਾਨ ਬਣਨਾ ਕਬੂਲ ਕਰੋ, ਨਹੀਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਦਰਦਨਾਕ ਮੌਤ ਦਿੱਤੀ ਜਾਊਗੀ। ਪਰ ਸਿੰਘਾਂ ਨੇ ਉਹਨਾਂ ਕੁਰਬਾਨੀਆਂ ਨੂੰ ਵੀ ਕਬੂਲ ਕੀਤਾ, ਕਿਉਂਕਿ ਸਿੰਘ ਉਹ ਕੁਰਬਾਨੀ ਨੂੰ ਮੌਤ ਨਹੀਂ, ਉਹ ਕੁਰਬਾਨੀ ਨੂੰ ਸ਼ਹੀਦੀਆਂ ਦੇਣੀਆਂ ਜਾਣਦੇ ਨੇ। Bhayi ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ, ਭਾਈ ਦਿਆਲਾ ਜੀ ਨੂੰ ਵੱਡੇ ਦੇਗ 'ਚ ਉਬਾਲ ਕੇ ਸ਼ਹੀਦ ਕੀਤਾ ਗਿਆ ਅਤੇ Bhayi sati das ji ਨੂੰ ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਅੱਗ ਵਿੱਚ ਸਾੜ ਦਿੱਤਾ ਗਿਆ। ਤੇ ਇਹ ਤਿੰਨ ਸ਼ਹੀਦੀਆਂ ਜੋ ਹੋਈਆਂ, ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿਖਾਉਣ ਵਾਸਤੇ ਸੀ, ਕਿਉਂਕਿ ਔਰੰਗਜ਼ੇਬ ਤੇ ਉਹਦੇ ਕਾਜ਼ੀ ਇਹ ਚਾਹੁੰਦੇ ਸੀ ਕਿ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਤੋਂ ਪਹਿਲਾਂ, ਉਹਨਾਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੇ ਨਾਲ ਦੇ ਜੋ ਤਿੰਨ ਸਿੰਘ ਆਏ ਨੇ, ਉਹਨਾਂ ਨੂੰ ਐਵੇਂ ਦੀ ਸ਼ਹੀਦੀ ਦਿੱਤੀ ਜਾਵੇ ਕਿ ਡਰ ਕੇ ਹੀ ਗੁਰੂ ਤੇਗ ਬਹਾਦਰ ਮੁਸਲਮਾਨ ਬਣਨਾ ਕਬੂਲ ਕਰ ਲਵੇ। ਪਰ ਸਿੰਘਾਂ ਦੀਆਂ ਮਹਾਨ ਕੁਰਬਾਨੀਆਂ ਤੇ ਮਹਾਨ ਇਤਿਹਾਸ ਤੋਂ ਉਹ ਸ਼ਾਇਦ ਉਸ ਵੇਲੇ ਜਾਣੂ ਨਹੀਂ ਸੀ। Bhayi sati das ji ਨੇ ਆਪਣੇ ਭਰਾ ਭਾਈ ਮਤੀ ਦਾਸ ਜੀ ਵਾਂਗੂ ਚਾਂਦਨੀ ਚੌਂਕ ਦਿੱਲੀ ਵਿੱਚ ਸ਼ਹੀਦੀ ਦਿੱਤੀ ਸੀ। ਭਾਈ ਮਤੀ ਦਾਸ ਜੀ ਦੀਵਾਨ ਸੀ ਤੇ Bhayi sati das ji ਲਿਖਾਰੀ ਸੀ।
ਜੋ ਗੁਰੂ ਸਾਹਿਬ ਬਚਨ ਕਰਦੇ ਸੀ, ਉਹਨਾਂ ਬਚਨਾਂ ਨੂੰ Bhayi sati das ji ਫਾਰਸੀ ਵਿੱਚ ਆਪਣੇ ਅੱਖਰਾਂ 'ਚ ਉਕੇਰ ਦਿੰਦੇ ਸੀ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਉਹਨਾਂ ਫਾਰਸੀ ਅੱਖਰਾਂ ਨੂੰ ਗੁਰਮੁਖੀ ਵਿੱਚ ਲਿਖਾ ਲੈਂਦੇ ਸੀ। ਬੰਸਾਵਲੀ ਨਾਮੇ ਨੇ ਲਿਖਿਆ ਹੈ ਕਿ ਬਾਣੀ ਜੋ ਸਾਹਿਬ ਕਰੇ ਉਚਾਰ, ਸੋ ਸਤੀ ਦਾਸ ਨਿਤ ਕਰੇ ਫਾਰਸੀ ਅੱਖਰਾਂ ਵਿੱਚ ਉਤਾਰ। ਤੇ ਬੰਸਾਵਲੀ ਨਾਮੇ 'ਚ ਇਹ ਵੀ ਲਿਖਿਆ ਹੋਇਆ ਕਿ ਜੋ ਬਚਨ ਗੁਰੂ ਸਾਹਿਬ ਨੇ ਉਸ ਬੰਦੀਖਾਨੇ 'ਚ ਕੀਤੇ ਸੀ ਜਦੋਂ ਉਹਨਾਂ ਨੂੰ ਦਿੱਲੀ 'ਚ ਕੈਦ ਕੀਤਾ ਹੋਇਆ ਸੀ, ਉਹ ਬਚਨ ਵੀ Bhayi sati das ji ਨੇ ਉਵੇਂ ਹੀ ਉਤਾਰ ਲਏ ਸੀ, ਉਵੇਂ ਹੀ ਲਿਖ ਲਏ ਸੀ। ਪਰ ਅਹਿਲਕਾਰਾਂ ਨੇ ਉਹ ਸਭ ਲਿਖਿਆ ਹੋਇਆ Bhayi sati das ji ਤੋਂ ਖੋਹ ਲਿਆ ਸੀ। ਜਿਵੇਂ ਮੁਸਲਮਾਨ ਬਣਨਾ ਭਾਈ ਮਤੀ ਦਾਸ ਜੀ ਨੇ, ਭਾਈ ਦਿਆਲਾ ਜੀ ਨੇ ਕਬੂਲ ਨਹੀਂ ਕੀਤਾ, ਲੱਖ ਡਰਾਵਿਆਂ ਤੋਂ ਬਾਅਦ, ਲੱਖ ਲਾਲਚਾਂ ਤੋਂ ਬਾਅਦ, ਉਵੇਂ ਹੀ Bhayi sati das ji ਨੇ ਆਪਣੇ ਧਰਮ ਤੇ ਅਟਲ ਰਹਿੰਦੇ ਹੋਏ ਮੁਸਲਮਾਨ ਬਣਨਾ ਕਬੂਲ ਨਹੀਂ ਕੀਤਾ ਤੇ ਹੱਸਦੇ ਹੱਸਦੇ ਆਪਣੀ ਸ਼ਹੀਦੀ ਦਿੱਤੀ। ਉਸ ਜ਼ਾਲਮ ਔਰੰਗਜ਼ੇਬ ਨੇ Bhayi sati das ji ਨੂੰ ਸ਼ਹੀਦ ਕਰਨ ਲਈ ਉਹਨਾਂ ਦਾ ਪੂਰਾ ਸਰੀਰ ਰੂੰ ਵਿੱਚ ਲਪੇਟਿਆ ਤੇ ਉਸ ਤੋਂ ਬਾਅਦ ਉਸ ਰੂੰ ਨੂੰ ਅੱਗ ਲਾ ਦਿੱਤੀ ਗਈ। ਪਰ Bhayi sati das ji ਆਪਣੇ ਤੋਂ ਪਹਿਲਾਂ ਸ਼ਹੀਦ ਹੋਏ ਦੋ ਸਿੰਘਾਂ ਵਾਂਗ ਗੁਰਬਾਣੀ ਵਿੱਚ ਲੀਨ ਰਹੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਇਹ ਵੀ ਅਰਦਾਸ ਕਰਦੇ ਰਹੇ ਕਿ ਮੇਰੀ ਇਹ ਸ਼ਹੀਦੀ, ਮੇਰੀ ਇਹ ਕੁਰਬਾਨੀ ਆਪਣੇ ਚਰਨਾਂ ਵਿੱਚ ਕਬੂਲ ਕਰੋ। ਤੇ ਇਸ ਤਰੀਕੇ ਨਾਲ Bhayi sati das ji ਨੇ ਹੱਸਦੇ ਹੱਸਦੇ ਆਪਣੀ ਸ਼ਹੀਦੀ ਦਿੱਤੀ।